ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ ਤੇ ਅੱਜ ਆਪਾਂ ਤੁਹਾਨੂੰ Pong ਡੈਮ ਦੀ ਸਵੇਰੇ 6 ਵਜੇ ਦੀ ਰਿਪੋਰਟ, 7 ਵਜੇ ਦੀ ਰਿਪੋਰਟ, ਭਾਖੜਾ ਡੈਮ ਦਾ ਕਿੰਨਾ ਲੈਵਲ 6 ਵਜੇ ਚੱਲ ਰਿਹਾ, ਹਰੀਕੇ ਹੈਡਵਰਕਸ ਤੇ ਕਿੰਨਾ ਪਾਣੀ 6 ਵਜੇ ਅੱਜ ਪਹੁੰਚ ਰਿਹਾ ਤੇ ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ। 17 ਅਗਸਤ 2025 ਅੱਜ ਆਪਾਂ ਤੁਹਾਨੂੰ ਸਵੇਰ ਦੀ ਡੈਮਾਂ ਦੀ ਜਿਹੜੀ ਅਪਡੇਟ ਦੇਣ ਜਾ ਰਹੇ ਹਾਂ। ਕਾਫੀ ਆਪਾਂ ਨੂੰ ਪਤਾ ਕਿ ਬਿਆਸ ਦਰਿਆ ਦੇ ਵਿੱਚ ਕਾਫੀ ਜਿਹੜਾ ਪਾਣੀ ਆਉਣ ਕਰਕੇ ਕਾਫੀ ਜਿਹੜੇ ਪਿੰਡ ਨੇ ਹਰੀਕੇ ਹੈਡ ਤੋਂ ਪਿਛਲੇ ਪਾਸੇ ਨੁਕਸਾਨੇ ਗਏ ਨੇ, ਕਾਫੀ ਜਿਹੜੇ ਪਿੰਡਾਂ ਦਾ ਨੁਕਸਾਨ ਹੋ ਚੁੱਕਾ ਹੈ। ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਕਿ ਉੱਥੇ ਜਾ ਕੇ ਜਿਹੜੀ ਉਹਨਾਂ ਦੀ ਮਦਦ ਕਰਨ ਦੀ ਲੋੜ ਆ। ਹਰੀਕੇ ਹੈਡ ਤੋਂ ਲੈ ਕੇ ਫਿਰੋਜ਼ਪੁਰ ਤੱਕ ਵੀ ਕਾਫੀ ਪਿੰਡ ਜਿਹੜੇ ਉਹ ਵੀ ਨੁਕਸਾਨੇ ਜਾ ਚੁੱਕੇ ਨੇ। ਨੀਵੇਂ ਇਲਾਕੇ ਜਿਹੜੇ ਲਗਭਗ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਕਾਫੀ ਪਿੰਡ ਵੀ ਡੁੱਬ ਚੁੱਕੇ ਨੇ, ਫਸਲਾਂ ਵੀ ਜਿਹੜੀਆਂ ਖਰਾਬ ਹੋ ਚੁੱਕੀਆਂ ਨੇ। ਜੇਕਰ ਆਪਾਂ ਫਿਰੋਜ਼ਪੁਰ ਦੀ ਗੱਲ ਕਰੀਏ, ਫਿਰੋਜ਼ਪੁਰ ਤੋਂ ਅਗਲੇ ਪਾਸੇ ਜਿਹੜੇ ਪਿੰਡ ਨੇ, ਫਾਜ਼ਿਲਕਾ ਏਰੀਆ ਦੇ ਕਾਫੀ ਪਿੰਡ ਨੇ, ਉਹ ਵੀ ਜਿਹੜੇ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਸੋ ਤੁਸੀਂ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸੋ ਤੁਸੀਂ ਮੈਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਬਿਆਸ ਦਰਿਆ ਦੇ ਕੰਢੇ ਤੋਂ ਕਿੱਥੋਂ ਦੇਖ ਰਹੇ ਹੋ, ਸਤਲੁਜ ਦਰਿਆ ਦੇ ਕੰਢੇ ਤੋਂ ਕਿੱਥੋਂ ਦੇਖ ਰਹੇ ਹੋ, ਕਿਹੜੇ ਇਲਾਕੇ 'ਚੋਂ ਦੇਖ ਰਹੇ ਹੋ, ਇਹ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਤੁਹਾਡੇ ਏਰੀਏ ਦੇ ਵਿੱਚ ਤੁਹਾਡੇ ਦਰਿਆ ਦੇ ਨੇੜੇ ਪਾਣੀ ਦੀ ਸਥਿਤੀ ਕੀ ਆ। ਕਮੈਂਟ ਕਰਨ ਦਾ ਮਤਲਬ ਇਹ ਆ ਕਿ ਜਿਹੜੇ ਹੋਰ ਭੈਣ ਭਰਾ ਨੇ ਉਹ ਅੰਦਾਜ਼ਾ ਲਗਾ ਸਕਣ ਕਿ ਇੱਕ ਤੁਸੀਂ ਆਪਣਾ ਏਰੀਆ ਦਾ ਨਾਮ ਜ਼ਰੂਰ ਨਾਲ ਆਪਣਾ ਜਿਹੜਾ ਨਾਮ ਜ਼ਰੂਰ ਲਿਖਿਓ ਤਾਂ ਜੋ ਪਤਾ ਲੱਗ ਸਕੇ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ। ਸਾਨੂੰ ਵੀ ਨਾਲ ਨਾਲ ਪਤਾ ਲੱਗਦਾ ਰਹਿੰਦਾ ਕਿ ਜਿਹੜਾ ਬਿਆਸ ਦਰਿਆ ਤੋਂ ਪਿੱਛੋਂ ਕਿਹੜੇ ਪਿੰਡੋਂ ਕਮੈਂਟ ਕਰ ਰਿਹਾ, ਉੱਥੇ ਪਾਣੀ ਇੰਨਾ ਇਸ ਸਮੇਂ ਚੱਲ ਰਿਹਾ। ਹਰੀਕੇ ਹੈਡ ਤੋਂ ਅਗਲੇ ਪਾਸੋਂ ਕੋਈ ਕਮੈਂਟ ਕਰ ਰਿਹਾ, ਉੱਥੇ ਇੰਨਾ ਪਾਣੀ ਇੰਨਾ ਪਹੁੰਚ ਸਕਦਾ। ਥੋੜ੍ਹੇ ਜਿਹੇ ਅੰਦਾਜ਼ੇ ਵੀ ਲਗਾਏ ਜਾ ਸਕਦੇ ਨੇ। ਬਾਕੀ ਆਪਣੇ ਕੋਲ ਜਿਹੜੀ ਜਾਣਕਾਰੀ ਆ ਉਹ ਕਿਊਸਟ ਬੇਸਡ ਪਲ ਪਲ ਜਿਹੜੀ ਪਹੁੰਚਦੀ ਰਹਿੰਦੀ, ਉਹ ਤੁਹਾਨੂੰ ਪਤਾ ਹੀ ਆ। ਆਪਾਂ ਜਿਹੜੀ ਪੂਰੀ ਅਪਡੇਟ ਆ ਉਹ ਤੁਹਾਨੂੰ Sukh Lattia YouTube channel ਦੇ ਉੱਪਰ, Facebook page Sukh Lattia ਦੇ ਉੱਪਰ ਤੁਹਾਨੂੰ ਜਿਹੜੀ ਪ੍ਰੋਵਾਈਡ ਲਗਾਤਾਰ ਕਈ ਸਾਲਾਂ ਤੋਂ ਕਰਵਾਉਂਦੇ ਆ ਰਹੇ ਆ। ਸੋ ਅੱਜ ਵੀ ਆਪਾਂ ਸਵੇਰੇ ਤੁਹਾਨੂੰ ਇੱਕ ਪਹਿਲਾਂ ਵੀਡੀਓ ਪਾ ਚੁੱਕੇ ਆ YouTube channel Sukh Lattia ਤੇ Facebook page ਦੇ ਉੱਪਰ ਵੀ ਕਿ ਜਿਹੜੀ 5 ਵਜੇ ਦੀ Pong ਡੈਮ ਦੀ ਕੀ ਰਿਪੋਰਟ ਸੀ ਤੇ ਹਾਲਾਤ ਵੀ ਤੁਹਾਨੂੰ ਆਪਾਂ ਪਿੰਡਾਂ ਦੇ ਵੀ ਦਿਖਾ ਦਿੱਤੇ ਸੀ। ਕਈ ਜਗ੍ਹਾ ਤੇ ਜਿਹੜਾ ਪਾਣੀ ਘਟਿਆ, ਅਸਲ ਦੇ ਵਿੱਚ ਜਿਹੜਾ ਹਰੀਕੇ ਹੈਡ ਤੋਂ ਰਾਤੀ ਲਗਭਗ 88,000 ਕਿਊਸਿਕ ਪਾਣੀ ਛੱਡਿਆ ਸੀ, ਡਾਊਨਸਟ੍ਰੀਮ ਕੀਤਾ ਸੀ, 1 ਲੱਖ ਤੋਂ ਪਲੱਸ ਜਿਹੜਾ ਪਾਣੀ ਹਰੀਕੇ ਹੈਡ ਤੇ ਪਹੁੰਚ ਰਿਹਾ ਸੀਗਾ। ਉਹ ਪਾਣੀ ਇਹ ਆਪਣਾ 88,000 ਛੱਡਿਆ ਸੀ, ਉਹ ਪਾਣੀ ਖਿਲਰਨ ਦੇ ਕਰਕੇ ਕਈਆਂ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਆ ਘਟਿਆ ਵਾ। ਅਗਲੇ ਪਾਸੋਂ ਹੁਸੈਨੀਵਾਲਾ ਪਾਸੋਂ ਵੀ ਕੁਛ ਜਿਹੜਾ ਪਾਣੀ ਅਗਲੇ ਪਾਸੇ ਵੀ ਛੱਡਿਆ ਸੀ, ਉਸ ਕਰਕੇ ਵੀ ਕਈਆਂ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਘਟਿਆ। ਫਿਲਹਾਲ ਜੇਕਰ ਆਪਾਂ ਗੱਲ ਕਰੀਏ 17 ਅਗਸਤ 2025 ਸਵੇਰੇ 5 ਵਜੇ ਦੀ ਰਿਪੋਰਟ ਦੇਖੀਏ Pong ਡੈਮ ਦੀ, ਤਾਂ ਜਿਹੜਾ 1400 ਫੁੱਟ ਆਪਾਂ ਨੂੰ ਪਤਾ ਪੂਰਾ ਪਾਣੀ ਰੱਖਣ ਦੀ ਸ਼ਮਤਾ, ਜਿਹੜਾ 5 ਵਜੇ Pong ਡੈਮ ਆ ਉਹ 1379.70 ਫੁੱਟ ਤੇ ਪਹੁੰਚ ਚੁੱਕਾ ਸੀਗਾ। ਜੇਕਰ ਦੇਖੀਏ ਇਨਫਲੋ ਤਾਂ 90,193 ਕਿਊਸਿਕ ਜਿਹੜਾ ਪਾਣੀ ਆ Pong ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਲਗਭਗ 37,300, ਸੌਰੀ 57,338 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕਰ ਰਿਹਾ ਸਵੇਰੇ 5 ਵਜੇ। ਹੁਣ ਜੇਕਰ ਸਵੇਰੇ 6 ਵਜੇ ਦੀ ਰਿਪੋਰਟ ਦੇਖੀਏ Pong ਡੈਮ ਦੀ, ਤਾਂ ਜਿਹੜਾ ਪਾਣੀ ਦਾ ਲੈਵਲ ਆ ਉਹ 1379.75 ਫੁੱਟ ਤੇ ਪਹੁੰਚ ਚੁੱਕਾ, ਜਿਹੜਾ ਕਿ ਆਪਣੇ ਸਵੇਰੇ 5 ਵਜੇ 1379.70 ਫੁੱਟ ਤੇ ਸੀਗਾ, ਉਹ 6 ਵਜੇ 1379.75 ਫੁੱਟ ਤੇ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 90,193 ਕਿਊਸਿਕ ਆ ਰਿਹਾ, ਜਿੰਨਾ ਲਗਭਗ 5 ਵਜੇ ਆ ਰਿਹਾ ਸੀਗਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਉਨਾ ਹੀ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ ਜਿੰਨਾ 5 ਵਜੇ ਛੱਡਿਆ ਸੀਗਾ, 57,338 ਕਿਊਸਿਕ। ਬਾਕੀ ਆਪਾਂ ਜੇ ਅੱਗੇ ਗੱਲ ਕਰੀਏ Pong ਡੈਮ ਦੀ 7 ਵਜੇ ਦੀ ਰਿਪੋਰਟ ਦੇਖੀਏ ਤਾਂ ਜਿਹੜਾ Pong ਡੈਮ ਦਾ ਲੈਵਲ ਆ 17 ਅਗਸਤ 2025 7 ਵਜੇ ਜਿਹੜਾ 1379.82 ਫੁੱਟ ਤੇ ਪਹੁੰਚ ਚੁੱਕਾ, ਜਿਹੜਾ ਕਿ 6 ਵਜੇ ਲਗਭਗ 1379.75 ਫੁੱਟ ਤੇ ਸੀਗਾ ਤੇ 7 ਵਜੇ ਜਿਹੜਾ 1379.82 ਫੁੱਟ ਤੇ ਪਹੁੰਚ ਚੁੱਕਾ। ਹੁਣ ਜੇਕਰ ਇਸ ਦੇ ਵਿੱਚ ਪਾਣੀ ਆਉਣ ਦੀ ਗੱਲ ਕਰੀਏ ਤਾਂ ਜਿਹੜਾ ਲਗਭਗ ਪਾਣੀ ਆ 1 ਲੱਖ ਦੇ ਕਰੀਬ ਪਹੁੰਚ ਰਿਹਾ ਹੈ 7 ਵਜੇ Pong ਡੈਮ ਦੇ ਵਿੱਚ। ਜੇਕਰ 6 ਵਜੇ ਦੀ ਰਿਪੋਰਟ ਦੇਖੀਏ ਤਾਂ ਉਦੋਂ ਜਿਹੜਾ 90,000 ਕਿਊਸਿਕ ਜਿਹੜਾ ਪਾਣੀ ਪਹੁੰਚ ਰਿਹਾ ਸੀਗਾ, 7 ਵਜੇ ਜਿਹੜਾ ਲਗਭਗ 1 ਲੱਖ ਕਿਊਸਿਕ ਜਿਹੜਾ ਪਾਣੀ ਆ Pong ਡੈਮ ਦੇ ਵਿੱਚ ਪਹੁੰਚ ਰਿਹਾ। ਹੁਣ ਜੇਕਰ ਆਪਾਂ ਅੱਗੇ ਗੱਲ ਕਰੀਏ ਇਸ ਦੇ ਵਿੱਚੋਂ ਆਊਟਫਲੋ ਦੀ ਤਾਂ ਆਊਟਫਲੋ ਜਿਹੜਾ 57,221 ਕਿਊਸਿਕ ਜਿਹੜਾ ਪਾਣੀ ਆਊਟਫਲੋ ਕੀਤਾ ਜਾ ਰਿਹਾ Pong ਡੈਮ ਤੋਂ ਸਵੇਰੇ ਜਿਹੜਾ 7 ਵਜੇ। ਹੁਣ ਜੇਕਰ ਆਪਾਂ ਗੱਲ ਕਰੀਏ ਭਾਖੜੇ ਡੈਮ ਦਾ ਲੈਵਲ ਦੇਖੀਏ ਤੇ ਭਾਖੜੇ ਡੈਮ ਦਾ ਜਿਹੜਾ ਲੈਵਲ ਆ ਉਹ ਪਤਾ ਕਿ ਆਪਾਂ ਨੂੰ ਜਿਹੜਾ ਪਾਣੀ ਰੱਖਣ ਦੀ ਟੋਟਲ ਜਿਹੜੀ ਸ਼ਮਤਾ ਉਹ ਲਗਭਗ ਆਪਣੇ 1685 ਫੁੱਟ ਤੇ ਆ, ਜਿਹੜਾ ਕਿ ਲੈਵਲ ਸਵੇਰੇ 6 ਵਜੇ 1661.17 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਲਗਭਗ 69,000 ਕਿਊਸਿਕ ਜਿਹੜਾ ਪਾਣੀ ਲਗਭਗ ਆਪਣੇ ਭਾਖੜੇ ਡੈਮ ਤੇ ਪਹੁੰਚ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਲਗਭਗ 25,000 ਕਿਊਸਿਕ ਜਿਹੜਾ ਪਾਣੀ ਆ ਉਹ ਭਾਖੜੇ ਡੈਮ ਤੋਂ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਹੁਣ ਜੇਕਰ ਆਪਾਂ ਹਰੀਕੇ ਹੈਡਵਰਕਸ ਦੀ ਗੱਲ ਕਰੀਏ ਸਵੇਰੇ 6 ਵਜੇ ਦੀ ਤਾਂ ਹਰੀਕੇ ਹੈਡਵਰਕਸ ਤੇ ਜਿਹੜਾ ਪਾਣੀ ਆ ਉਹ ਲਗਭਗ ਸਵੇਰੇ 6 ਵਜੇ ਪੌਂਡ ਦੇ ਵਾਲਾ ਜਿਹੜਾ 688.10 ਫੁੱਟ ਤੇ ਪਹੁੰਚ ਚੁੱਕਾ। ਜੇਕਰ ਅਪਸਟ੍ਰੀਮ ਦੀ ਗੱਲ ਕਰੀਏ ਤਾਂ ਹਰੀਕੇ ਹੈਡਵਰਕਸ ਤੇ ਜਿਹੜਾ ਪਾਣੀ 1,10,771 ਕਿਊਸਿਕ ਜਿਹੜਾ ਪਾਣੀ ਪਹੁੰਚ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 88,752 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਸਵੇਰੇ 6 ਵਜੇ ਹਰੀਕੇ ਹੈਡਵਰਕਸ ਤੋਂ ਛੱਡਿਆ ਜਾ ਰਿਹਾ। ਇੰਨਾ ਹੀ ਪਾਣੀ ਰਾਤ ਛੱਡਿਆ ਗਿਆ ਸੀ। ਕੱਲ੍ਹ ਸ਼ਾਮੀ 16 ਅਗਸਤ 2025 ਨੂੰ ਸ਼ਾਮ ਨੂੰ 6 ਵਜੇ ਇੰਨਾ ਪਾਣੀ ਛੱਡਿਆ ਸੀਗਾ ਤੇ ਇੰਨਾ ਹੀ ਪਾਣੀ ਜਿਹੜਾ 17 ਅਗਸਤ 2025 ਸਵੇਰੇ 6 ਵਜੇ ਜਿਹੜਾ ਅਗਲੇ ਪਾਸੇ ਚੱਲ ਰਿਹਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 8037 ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,795 ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 187 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਸੋ ਇਹ ਸੀ ਮੇਰੇ ਵੀਰੋ ਅੱਜ ਦੇ ਡੈਮਾਂ ਦੀ ਰਿਪੋਰਟ। ਬਾਕੀ ਤੁਸੀਂ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਆਪਣਾ ਆਪਣਾ ਥੋੜ੍ਹਾ ਬਚਾਅ ਰੱਖੋ, ਕਿਉਂਕਿ ਪਾਣੀ ਆ ਜਿਹੜਾ ਲਗਭਗ 88,000 ਕਿਊਸਿਕ ਜਿਹੜਾ ਹਰੀਕੇ ਹੈਡ ਤੋਂ ਅਗਲੇ ਪਾਸੇ ਛੱਡਿਆ ਜਾ ਰਿਹਾ, ਜਿਹੜਾ ਕਿ ਪਾਣੀ ਖਿੱਲਰ ਚੁੱਕਾ, ਕਈਆਂ ਜਗ੍ਹਾ ਤੇ ਜਿਹੜਾ ਪਾਣੀ ਉਹ ਲਹਿ ਚੁੱਕਾ ਤੇ ਕਈਆਂ ਜਗ੍ਹਾ ਤੇ ਪਾਣੀ ਜਿਹੜਾ ਚੱਲ ਰਿਹਾ। ਬਾਕੀ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਪਲ ਪਲ ਦੀ ਅਪਡੇਟ ਦੇਖਣ ਲਈ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਤਾਂ ਜਿਹੜੀ ਸਹੀ ਜਾਣਕਾਰੀ ਉਹ ਆਪਾਂ ਤੁਹਾਡੇ ਤੱਕ ਪਲ ਪਲ ਦੀ ਜਿਹੜੀ ਖਬਰ ਪਹੁੰਚਾਉਂਦੇ ਰਹੀਏ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ, ਹਰ ਘਰ ਹਰ ਫੋਨ 'ਚ ਪਹੁੰਚਾਇਆ ਕਰੋ, ਕਿਉਂਕਿ ਜਿਹੜੀ ਰਿਪੋਰਟ ਆ ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਿੰਦੇ ਹਾਂ। ਤੇ ਜਿਹੜਾ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਪੈਨਿਕ ਕ੍ਰੀਏਟ ਨਾ ਕਰੋ, ਡਰ ਦਾ ਮਾਹੌਲ ਕ੍ਰੀਏਟ ਨਾ ਕਰੋ। ਜਿਹੜੇ ਤੁਸੀਂ ਦਰਿਆਵਾਂ ਦੇ ਕੰਢੇ ਜਿਹੜਾ ਉਹ ਨਾ ਜਾਓ, ਜਿਹੜੇ ਨਦੀਆਂ ਦੇ ਕੰਢੇ ਤੁਸੀਂ ਨਾ ਜਾਓ। ਜੇਕਰ ਕੋਈ ਨੀਵੇਂ ਇਲਾਕੇ ਦੇ ਵਿੱਚ ਵੀਰ ਵਸ ਰਹੇ ਨੇ ਅਜੇ ਵੀ, ਤਾਂ ਉਹਨਾਂ ਨੂੰ ਕਿਰਪਾ ਕਰਕੇ ਬੇਨਤੀ ਹੈ ਕਿ 2-4 ਦਿਨ ਜਿਹੜਾ ਥੋੜ੍ਹਾ ਜਿਹਾ ਆਪਾਂ ਨੂੰ ਪਾਸੇ ਹੋਣ ਦੀ ਲੋੜ ਆ, ਕਿ ਨੀਵੇਂ ਇਲਾਕੇ ਦੇ ਵਿੱਚ ਪਾਣੀ ਕਿਤੇ ਵੀ ਜਿਹੜਾ ਵੱਧ ਘੱਟ ਸਕਦਾ, ਕਿਉਂਕਿ ਜੇ ਆਪਾਂ ਨੂੰ ਪਤਾ ਕੋਈ ਹਿਮਾਚਲ ਦੇ ਵਿੱਚ ਪਤਾ ਨਹੀਂ ਕਦੋਂ ਕੀ ਬੱਦਲ ਫਟ ਜਾਂਦਾ ਜਾਂ ਮੀਂਹ ਪੈ ਜਾਂਦਾ ਤੇ ਉਹ ਪਾਣੀ ਘੁੰਮ ਘੁਮਾ ਕੇ ਇਹਨਾਂ ਇਲਾਕਿਆਂ ਦੇ ਵਿੱਚ ਆਉਂਦਾ। ਬਾਕੀ ਆਪਾਂ ਨੂੰ ਪਤਾ ਕਿ ਬਿਆਸ ਦਰਿਆ ਦੇ ਕੰਢੇ ਕਾਫੀ ਪਿੰਡ ਨੁਕਸਾਨੇ ਗਏ ਨੇ, ਉੱਥੇ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ ਕਿ ਉੱਥੇ ਜਾ ਕੇ ਜਿਹੜਾ ਤੁਸੀਂ ਉਹਨਾਂ ਦੀ ਮਦਦ ਕਰੋ। ਹਰੀਕੇ ਹੈਡ ਤੋਂ ਅਗਲੇ ਪਾਸੇ ਵੀ ਕਾਫੀ ਪਿੰਡ ਨੁਕਸਾਨੇ ਗਏ, ਨੀਵੇਂ ਥਾਂ ਤੇ ਉਹਨਾਂ ਦੀ ਵੀ ਮਦਦ ਕਰੋ। ਫਾਜ਼ਿਲਕਾ ਏਰੀਆ ਦੇ ਵਿੱਚ ਵੀ ਕਾਫੀ ਪਿੰਡ ਨੁਕਸਾਨੇ ਗਏ ਨੇ, ਉੱਥੇ ਵੀ ਜਿਹੜੀ ਪਹੁੰਚਣ ਦੀ ਕੋਸ਼ਿਸ਼ ਕਰੋ। ਸੋ ਬਾਕੀ ਕਮੈਂਟਾਂ ਵਿੱਚ ਤੁਸੀਂ ਆਪਣੇ ਏਰੀਆ ਦਾ ਨਾਮ ਜ਼ਰੂਰ ਲਿਖੋ ਤੇ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਅਪਡੇਟ ਲਈ ਤੁਸੀਂ ਜੁੜੇ ਰਹੋ Sukh Lattia YouTube channel ਨਾਲ। ਬਹੁਤ ਬਹੁਤ ਧੰਨਵਾਦ ਜੀ।